ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਢਿੱਲੋਂ ਸਾਹਿਬ, ਜਿਹੜੀ ਭਾਰਤ ਦੇ ਵਿੱਚ ਜਿਹਨੂੰ ਸਭ ਤੋਂ ਵੱਡਾ ਲੋਕਤੰਤਰ ਗੱਲਾਂ ਦੇ ਵਿੱਚ ਕਿਹਾ ਜਾਂਦਾ ਬਣਿਆ ਤੇ ਜੋਗਤੰਤਰ ਪਿਆ ਇਸ ਟਾਈਮ, ਪਰ ਇੱਕੀ ਸੂਬਿਆਂ ਤੇ ਇੱਕ ਸੌ ਦਸ ਸੀਟਾਂ ਤੇ ਜਿਹੜੀ ਪੋਲਿੰਗ ਹੋਈ ਆ ਉਹ ਕਿੱਦਾਂ ਦੀ ਆ? ਤੁਸੀਂ ਉਹਨੂੰ ਕਿਹੜੀ ਨਜ਼ਰ ਦੇ ਨਾਲ ਦੇਖਦੇ ਹੋ? ਜੇ ਸੁਪਰੀਮ ਕੋਰਟ ਦਾ ਹੁਣ ਫੈਸਲਾ ਆਉਂਦਾ ਆ ਤੇ ਉਹ ਜਿਹੜੀ ਵੀਵੀਪੈਟ ਉਹਨਾਂ ਦੇ ਨਾਲ ਵੀ ਲੱਗੀ ਹੋਈ ਆ ਕਿ ਦੁਬਾਰਾ ਕੀ ਉਹਨਾਂ ਦੇ ਹੈ, ਉਹਦੀ ਗਿਣਤੀ ਦਾ ਕਿੱਦਾਂ ਹੋਊਗਾ ਜੀ?
ਦੇਖੋ, ਜੋ ਕੱਲ ਸ਼ਾਮ ਛੇ ਵਜੇ ਤੱਕ ਦੇ ਅੰਕੜੇ ਪ੍ਰਕਾਸ਼ਿਤ ਹੋਏ ਹੈ ਉਹਦੇ ਮੁਤਾਬਕ ਇੱਕੀ ਸਟੇਟਾਂ ਇੱਕ ਸੌ ਦੋ ਸੀਟਾਂ ਦੇ ਵਿੱਚ ਜਿਹੜੀ ਹੈ ਪੋਲਿੰਗ ਉਹ ਬਾਹਠ ਪਰਸੈਂਟ ਹੁੰਦੀ ਹੈ ਤੇ ਸਭ ਤੋਂ ਜ਼ਿਆਦਾ ਪੋਲਿੰਗ ਜੇ ਦੇਖੀਏ ਆਪਾਂ ਤਾਂ ਅੱਸੀ ਪੁਆਇੰਟ ਸਤਾਰਾਂ ਪਰਸੈਂਟ ਹੁੰਦੀ ਹੈ ਤ੍ਰਿਪੁਰਾ 'ਚ ਮੇਰੇ ਕੋਲੇ ਹੁਣ ਤੱਕ ਜੋ ਅੰਕੜੇ ਪਹੁੰਚੇ ਹੈ ਉਹਦੇ ਮੁਤਾਬਕ ਅੰਡੇਮਾਨ ਨਿਕੋਬਾਰ ਛਪੰਜਾ ਪੁਆਇੰਟ ਸਤਾਸੀ ਪਰਸੈਂਟ ਹੈ, ਅਰੁਣਾਚਲ ਪ੍ਰਦੇਸ਼ ਬਾਹਠ ਪੁਆਇੰਟ ਪੰਦਰਾਂ ਪਰਸੈਂਟ, ਅਸਾਮ ਬਹੱਤਰ ਪੁਆਇੰਟ ਦਸ ਪਰਸੈਂਟ, ਬਿਹਾਰ ਅਠਤਾਲੀ ਪੁਆਇੰਟ ਪੰਜਾਹ ਪਰਸੈਂਟ, ਛੱਤੀਸਗੜ੍ਹ ਬਾਹਠ ਪੁਆਇੰਟ ਇਕਤਾਲੀ ਪਰਸੈਂਟ, ਜੰਮੂ ਕਸ਼ਮੀਰ ਪੈਂਹਠ ਪੁਆਇੰਟ ਜ਼ੀਰੋ ਅੱਠ ਪਰਸੈਂਟ, ਲਕਸ਼ਦੀਪ ਉਨਾਹਠ ਪੁਆਇੰਟ ਜ਼ੀਰੋ ਦੋ ਪਰਸੈਂਟ, ਮੱਧ ਪ੍ਰਦੇਸ਼ ਚੌਂਹਠ ਪੁਆਇੰਟ ਸਤੱਤਰ ਪਰਸੈਂਟ, ਮਹਾਰਾਸ਼ਟਰ ਪਚਵੰਜਾ ਪੁਆਇੰਟ ਪੈਂਤੀ ਪਰਸੈਂਟ, ਮਣੀਪੁਰ ਉਣਹੱਤਰ ਪੁਆਇੰਟ ਤੇਰਾਂ ਪਰਸੈਂਟ ਔਰ ਮੇਘਾਲਿਆ ਚੁਹੱਤਰ ਪੁਆਇੰਟ ਇੱਕੀ ਪਰਸੈਂਟ, ਮਿਜ਼ੋਰਾਮ ਚੁਰੰਜਾ ਪੁਆਇੰਟ ਤੇਈ ਪਰਸੈਂਟ, ਨਾਗਾਲੈਂਡ ਛਪੰਜਾ ਪੁਆਇੰਟ ਉੱਨੀ ਪਰਸੈਂਟ, ਪੌਂਡੀਚੇਰੀ ਜਿਹੜੀ ਹੈ ਤਿਹੱਤਰ ਪੁਆਇੰਟ ਪੰਜਾਹ ਪਰਸੈਂਟ, ਰਾਜਸਥਾਨ ਛਪੰਜਾ ਪੁਆਇੰਟ ਅਠਵੰਜਾ ਪਰਸੈਂਟ, ਸਿੱਕਮ ਉਣਹੱਤਰ ਪੁਆਇੰਟ ਸੰਤਾਲੀ ਪਰਸੈਂਟ, ਤਾਮਿਲਨਾਡੂ ਪੈਂਹਠ ਪੁਆਇੰਟ ਉੱਨੀ ਪਰਸੈਂਟ ਔਰ ਉੱਤਰ ਪ੍ਰਦੇਸ਼ ਅਠਵੰਜਾ ਪੁਆਇੰਟ ਉਣੰਜਾ ਪਰਸੈਂਟ, ਉੱਤਰਾਖੰਡ ਛਪੰਜਾ ਪੁਆਇੰਟ ਚੁਰੰਜਾ ਪੁਆਇੰਟ ਛੇ ਪਰਸੈਂਟ ਤੇ ਵੈਸਟ ਬੰਗਾਲ ਜਿਹੜੀ ਹੈ ਜੀ ਸਤੱਤਰ ਪੁਆਇੰਟ ਸਤਵੰਜਾ ਪਰਸੈਂਟ।
ਜੀ, ਜੀ। ਜੀ। ਜੀ, ਜੀ,
ਇਹਦੇ ਤੋਂ ਹੁਣ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਹਾਲਾਤ ਕਿੱਧਰ ਨੂੰ ਜਾ ਰਹੇ ਹੈ।
ਜੀ।
ਜਿਨ੍ਹਾਂ ਲੋਕਾਂ ਦੀ ਕਿਸਮਤ ਬੰਦ ਹੋ ਚੁੱਕੀ ਹੈ ਈਡੀਐਮ ਚ, ਉਹਨਾਂ ਚ ਯੂਨੀਅਨ ਮਿਨਿਸਟਰ ਜਿਹੜੇ ਹੈਗੇ ਜੀ ਨਿਤਿਨ ਗਡਕਰੀ ਹੈ ਨਾਗਪੁਰ ਤੋਂ, ਕਿਰਨ ਰਿਜਿਜੂ ਹੈ ਅਰੁਣਾਚਲ ਪ੍ਰਦੇਸ਼ ਅਰੁਣਾਚਲ ਦੇ ਵੈਸਟ ਤੋਂ, ਅਰਜੁਨ ਰਾਮ ਮੇਘਵਾਲ ਇਹ ਬੀਕਾਨੇਰ ਤੋਂ ਹੈ, ਭੁਪਿੰਦਰ ਯਾਦਵ ਅਲਵਰ, ਸੰਜੀਵ ਬਾਲੀਅਨ ਇਹ ਮੁਜ਼ੱਫਰਨਗਰ ਯੂਪੀ, ਜਤਿੰਦਰਾ ਸਿੰਘ ਊਧਮਪੁਰ ਜਿਹੜਾ ਯੂਪੀ ਦੇ ਵਿੱਚ ਪੈਂਦਾ ਹੈ, ਜੰਮੂ ਐਂਡ ਕਸ਼ਮੀਰ ਚ ਪੈਂਦਾ ਹੈ, ਇਹ ਹੈ। ਤੇ ਹੁਣ ਤੱਕ ਜਿਹੜੇ ਹੈਗੇ ਆ ਐਕਸ ਮਿਨਿਸਟਰ ਜਿਹੜੇ ਹੈਗੇ ਆ ਵਿਪਲਵ ਕੁਮਾਰ ਤ੍ਰਿਪੁਰਾ ਚੋਂ ਔਰ ਨਵਾਬ ਟੁੱਕੀ ਹੈ ਜਿਹੜੇ ਉਹ ਅਰੁਣਾਚਲ ਅਰੁਣਾਚਲ ਪ੍ਰਦੇਸ਼ ਦੇ ਵਿੱਚੋਂ ਹੈ। ਜੋ ਚੰਦੀ ਸਾਹਿਬ ਹੁਣ ਖਬਰਾਂ ਆ ਰਹੀਆਂ ਨੇ ਕਿ ਹੋ ਕੀ ਰਿਹਾ, ਮੇਰੇ ਕੋਲ ਤਿੰਨ ਚਾਰ ਸਟੇਟਾਂ ਦੀ ਮੈਂ ਜੋ ਜਾਣਕਾਰੀ ਹਾਸਲ ਕੀਤੀ ਹੈ ਮੋਟੀ ਮੋਟੀ ਵੱਖ-ਵੱਖ ਟੀਵੀ ਚੈਨਲਾਂ ਨੂੰ ਦੇਖ ਕੇ, ਅਖਬਾਰਾਂ ਨੂੰ ਦੇਖ ਕੇ, ਕਹਿੰਦੇ ਕ੍ਰਿਸ਼ਮੇ ਬੜੇ ਸ਼ਾਨਦਾਰ ਹੋ ਰਹੇ ਹੈ।
ਨਿਤਿਨ ਗਡਕਰੀ ਇੱਕ ਅਜਿਹਾ ਵਿਅਕਤੀ ਹੈ ਜਿਹੜਾ ਆਰਐਸਐਸ ਦੇ ਬਹੁਤ ਕਰੀਬ ਹੈ ਔਰ ਆਰਐਸਐਸ ਦਾ ਹੈੱਡਕੁਆਟਰ ਜਿੱਥੇ ਹੈ ਜੀ, ਉਹ ਮਹਾਰਾਸ਼ਟਰ ਦੇ ਨਾਗਪੁਰ 'ਚ ਹੈ ਤੇ ਨਾਗਪੁਰ ਦੀ ਸੀਟ ਤੋਂ ਇਹ ਚੋਣ ਲੜ ਰਿਹਾ ਹੈ।
ਜੀ ਜੀ ਹੂੰ
ਇਹ ਬੰਦੇ ਨੂੰ ਡਿਵੈਲਪਮੈਂਟ ਓਰੀਐਂਟਡ ਕਿਹਾ ਜਾਂਦਾ ਹੈ, ਵਿਕਾਸ ਪੁਰਸ਼ ਕਿਹਾ ਜਾਂਦਾ ਹੈ।
ਜੀ
ਇਸ ਬੰਦੇ ਨੇ ਜਿਹੜੀਆਂ ਵੱਡੇ ਹਾਈਵੇ ਬਣਾਉਣੇ ਸ਼ੁਰੂ ਕੀਤੇ, ਮੋਟਰਵੇਜ਼ ਬਣਾਉਣੇ ਸ਼ੁਰੂ ਕੀਤੇ, ਬਹੁਤ ਵੱਡੇ ਵੱਡੇ ਪੁਲ ਬਣਾਉਣੇ ਸ਼ੁਰੂ ਕੀਤੇ ਔਰ ਇਹਦਾ ਨਾਮ ਵਿਕਾਸ ਪੁਰਖ ਵਜੋਂ ਬਹੁਤ ਜ਼ਿਆਦਾ ਪ੍ਰਮੋਟ ਹੋਇਆ।
ਹੂੰ ਜੀ
ਇਹ ਭਾਰਤੀ ਜਨਤਾ ਪਾਰਟੀ ਦਾ ਪ੍ਰੈਜ਼ੀਡੈਂਟ ਹੁੰਦਾ ਸੀ, ਆਰਐਸਐਸ ਨੇ ਬਣਵਾਇਆ ਸੀ। ਲੇਕਿਨ ਸਭ ਤੋਂ ਵੱਧ ਖਤਰਾ ਜੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਕਿਸੇ ਤੋਂ ਮੰਨਦੇ ਆ ਤਾਂ ਉਹ ਇਹਦੇ ਤੋਂ ਮੰਨਦੇ ਆ।
ਹੂੰ
ਔਰ ਇਹਨਾਂ ਦੀ ਸੀਟ ਮਹਾਰਾਸ਼ਟਰ ਜਿਹੜੀ ਹੈ, ਇਹਨਾਂ ਨੇ ਇਹ ਗੱਲ ਕਹਿਤੀ ਸੀ ਨਾਗਪੁਰ ਦੀ ਸੀਟ ਬਾਰੇ ਕਿ ਭਾਈ ਮੈਂ ਪੁਲ ਬਣਾ ਤੇ ਸੜਕਾਂ ਬਣਾਤੀਆਂ, ਬਹੁਤ ਕੁਝ ਬਣਾਤਾ, ਉਹਨੇ ਲੋਕਾਂ ਤੇ ਨਿਰਭਰ ਹੈ ਕਿ ਵੋਟਾਂ ਉਹਨਾਂ ਨੇ ਪਾਉਣੀਆਂ ਜਾਂ ਨਹੀਂ ਪਾਉਣੀਆਂ, ਤੇ ਮੈਂ ਆਪਣੀ ਬਾਲਕੋਨੀ ਚੋਂ ਨਹੀਂ ਉਤਰੂੰਗਾ।
ਜੀ ਹੂੰ ਹੂੰ
ਹੁਣ ਹਾਲਾਤ ਇਹ ਬਣੇ ਹੋਏ ਹੈ ਕਿ ਉਹ ਖਾਕ ਛਾਣਦੇ ਫਿਰਦੇ ਆ ਦਰ ਦਰ ਦੀ, ਕਿਉਂਕਿ ਹੁਣ ਤਾਂ ਵੋਟਾਂ ਪੈ ਚੁੱਕੀਆਂ, ਬਹੁਤ ਜ਼ਿਆਦਾ ਉਹ ਫਸੇ ਹੋਏ ਹੈ।
ਹੂੰ ਹੂੰ ਜੀ
ਔਰ ਆਪਣੀ ਇਸ ਮੰਝਧਾਰ ਦੇ ਵਿੱਚੋਂ ਬੇੜੀ ਨੂੰ ਕੱਢਣ ਵਾਸਤੇ ਆਖਰੀ ਮੌਕੇ ਉਹਨਾਂ ਨੇ ਜੋਗੀ ਅਦਿੱਤਿਆਨਾਥ ਦਾ ਓਟ ਆਸਰਾ ਲਿਆ, ਉਹਨੂੰ ਬੁਲਾਇਆ ਕਿ ਉਹ ਹਿੰਦੂਤਵ ਨੂੰ ਆ ਕੇ ਥੋੜਾ ਜਿਹਾ ਇੱਥੇ ਜਿਹੜਾ ਹੈਗਾ ਉਹਦਾ ਪ੍ਰਚਾਰੇ ਤੇ ਸ਼ਾਇਦ ਮੈਂ ਸੀਟ ਕੱਢ ਲਵਾਂ।
ਜੀ ਹੂੰ
ਇਹ ਠੀਕ ਹੈ ਕਿ ਨਿਤਿਨ ਗਡਕਰੀ ਨੂੰ ਟਾਰਗੇਟ ਕੀਤਾ ਹੋਇਆ ਸੀ ਕਿਸੇ ਹੱਦ ਤੱਕ ਨਰਿੰਦਰ ਮੋਦੀ ਨੇ ਤੇ ਅਮਿਤ ਸ਼ਾਹ ਨੇ।
ਜੀ
ਪਹਿਲੀ ਸੂਚੀ ਦੇ ਵਿੱਚ ਉਹਨਾਂ ਦਾ ਨਾਂ ਨਹੀਂ ਸੀ ਪਾਇਆ ਗਿਆ ਔਰ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਸੀ ਇਹ ਦਰਸਾਉਣ ਦੀ ਕਿ ਸਾਡੇ ਨਾਲ ਇਹਨਾਂ ਦੇ ਸੰਬੰਧ ਚੰਗੇ ਨਹੀਂ।
ਹੂੰ
ਮਹਾਰਾਸ਼ਟਰ ਦੀ ਜੇ ਕੁੱਲ ਮਿਲਾ ਕੇ ਆਪਾਂ ਸਥਿਤੀ ਦੇਖੀਏ ਤਾਂ ਇਉਂ ਲੱਗਦਾ ਸੀ ਕਿ ਸ਼ਿਵ ਸੈਨਾ ਨੂੰ ਤੋੜਤਾ, ਨੈਸ਼ਨਲਿਸਟ ਕਾਂਗਰਸ ਪਾਰਟੀ ਨੂੰ ਤੋੜਤਾ ਔਰ ਇਹਦੇ ਨਾਲ ਬਹੁਤ ਵੱਡਾ ਡੈਂਟ ਪਾਉਣ ਦੇ ਵਿੱਚ ਕਾਮਯਾਬ ਹੋ ਜਾਣਗੇ ਵਿਰੋਧੀ ਖੇਮੇ ਦੇ ਵਿੱਚ।
ਹੂੰ ਹੂੰ
ਲੇਕਿਨ ਜੋ ਹਾਲਾਤ ਹੁਣ ਸਾਹਮਣੇ ਆ ਰਹੇ ਹੈ ਕਿ ਮਹਾਰਾਸ਼ਟਰ ਦੇ ਵਿੱਚ ਖੇਲਾ ਹੋਣ ਵਾਲੇ ਹਾਲਾਤ ਬਣੇ ਹੋਏ ਹੈ।
ਜੀ ਹੂੰ
ਜਿਸ ਸ਼ਰਦ ਪਵਾਰ ਨੂੰ ਨੁਕਰੇ ਲਾਉਣ ਦੀ ਪੂਰੀ ਕੋਸ਼ਿਸ਼ ਕੀਤੀ ਸੀ ਤੇ ਉਹ ਹੁਣ ਇਸ ਵੇਲੇ ਇੱਕ ਜਿਹੜੀ ਹੈ ਵੱਡੀ ਪਰਸਨੈਲਿਟੀ ਬਣ ਕੇ ਫਿਰ ਦੁਬਾਰਾ ਉੱਭਰ ਰਿਹਾ ਹੈ।
ਜੀ ਹੂੰ
ਕਹਿੰਦਾ ਵੀ ਜਿਹੜਾ ਉਹਦਾ ਜਾਦੂ ਹੈ, ਜਿਹੜਾ ਉਹਦਾ ਨਾਂ ਹੈ, ਜਿਹੜੀ ਲੋਕਾਂ ਦੇ ਵਿੱਚ ਉਸ ਬੰਦੇ ਦੀ ਇਮੇਜ ਹੈ, ਉਹਨੇ ਕਾਫੀ ਕੁਛ ਉੱਥੇ ਜਿਹੜਾ ਆਪਣਾ ਅਸਰ ਪਾਇਆ ਹੋਇਆ।
ਹੂੰ ਜੀ
ਇਹ ਦੇਖਦੇ ਆ ਕਿ ਆਉਣ ਵਾਲੇ ਦਿਨਾਂ 'ਚ ਕੀ ਕਰੇਗਾ ਹੋਣਾ ਹੈ।
ਜੀ
ਪਰ ਜੇ ਬਿਹਾਰ ਦੇ ਹਾਲਾਤਾਂ ਵੱਲ ਦੇਖੀਏ ਤੇ ਉੱਥੇ ਦੀ ਸਥਿਤੀ ਕੁਝ ਬੜੀ ਅਜੀਬੋ-ਗਰੀਬ ਆ ਰਹੀ ਹੈ।
ਹੂੰ
ਕਹਿੰਦੇ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਨਿਤੀਸ਼ ਕੁਮਾਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਇਹਨਾਂ ਦੇ ਦਰਮਿਆਨ ਕਹਿੰਦੇ ਆਪਸ ਵਿੱਚ ਕੋਈ ਗੱਲਬਾਤ ਹੀ ਨਹੀਂ ਹੋਈ।
ਜੀ ਹੂੰ
ਨਰਿੰਦਰ ਮੋਦੀ ਹੋਰੀ ਆਪਣੇ ਆਪ ਨੂੰ ਥੋੜਾ ਥੋੜਾ ਨਿਤੀਸ਼ ਕੁਮਾਰ ਤੋਂ ਦੂਰ ਰੱਖਦੇ ਹੈ ਔਰ ਕਾਰਨ ਉਹਦਾ ਕੀ ਹੈ?
ਜੀ
ਕਿਉਂਕਿ ਉਹ ਕਹਿੰਦੇ ਕਿ ਨਿਤੀਸ਼ ਕੁਮਾਰ ਦਾ ਬੋਝ ਹੈ ਜਿਹੜਾ ਨਾ ਚੁੱਕਿਆ ਜਾਵੇ।
ਹੂੰ
ਆਪਾਂ ਇਹ ਵੀ ਜਾਣਦੇ ਹਾਂ ਕਿ ਪਿਛਲੀ ਵਾਰੀ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਉਸ ਵੇਲੇ ਭਾਰਤੀ ਜਨਤਾ ਪਾਰਟੀ ਤੇ ਨਿਤੀਸ਼ ਕੁਮਾਰ ਦੇ ਜਨਤਾ ਦਲ ਜੂ ਦਾ ਗੱਠਜੋੜ ਸੀ।
ਜੀ ਜੀ
ਜਿਹੜੀ ਰਾਮਵਿਲਾਸ ਪਾਸਵਾਨ ਦੀ ਪਾਰਟੀ ਸੀ ਉਹਨੂੰ ਬਾਹਰ ਰੱਖਿਆ ਸੀ, ਫਿਰ ਉਸ ਪਾਰਟੀ ਦੇ ਵਿੱਚ ਫੁੱਟ ਵੀ ਪਵਾਤੀ ਸੀ ਔਰ ਜਿਹੜੇ ਚਿਰਾਗ ਪਾਸਵਾਨ, ਰਾਮ ਵਿਲਾਸ ਪਾਸਵਾਨ ਦੇ ਪੁੱਤਰ, ਉਹਨਾਂ ਨੇ ਆਪਣੇ ਪੱਧਰ ਦੇ ਉੱਤੇ ਚੋਣਾਂ ਲੜੀਆਂ ਸੀ।
ਹੂੰ ਹੂੰ ਜੀ ਜੀ ਹੂੰ ਹੂੰ
ਕਹਿੰਦੇ ਬਹੁਤ ਸਾਰੀਆਂ ਉਹ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੀਆਂ, ਉੱਥੇ ਤਾਂ ਉਹਨਾਂ ਨੇ ਕੋਈ ਬੰਦਾ ਖੜਾ ਨਹੀਂ ਸੀ ਕੀਤਾ, ਲੇਕਿਨ ਜਿੱਥੇ ਨਿਤੀਸ਼ ਕੁਮਾਰ ਦੀ ਪਾਰਟੀ ਲੜ ਰਹੀ ਸੀ, ਉਹਨਾਂ ਦੇ ਉਮੀਦਵਾਰ ਸੀ, ਉਹਨਾਂ ਦੇ ਮੁਕਾਬਲੇ ਤੇ ਉਹਨਾਂ ਨੇ ਕੈਂਡੀਡੇਟ ਖੜੇ ਕੀਤੇ ਸੀ।
ਜੀ ਹੂੰ ਹੂੰ ਜੀ
ਨਤੀਜਾ ਇਹ ਹੋ ਗਿਆ ਕਿ ਗੱਠਜੋੜ ਚੋਣਾਂ ਦਾ ਭਾਵੇਂ ਜਿੱਤ ਗਿਆ, ਲੇਕਿਨ ਵੱਡੀ ਪਾਰਟੀ ਉੱਥੇ ਭਾਰਤੀ ਜਨਤਾ ਪਾਰਟੀ ਬਣੀ ਔਰ ਉਹ ਤੋਂ ਬਾਅਦ ਜਿਹੜਾ ਛੋਟਾ ਭਾਈਵਾਲ ਉਹ ਨਿਤੀਸ਼ ਕੁਮਾਰ ਦਾ ਜਨਤਾ ਦਲ ਜੂ ਬਣਿਆ ਸੀ।
ਹੂੰ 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 ਹੂੰ
ਹੁਣ ਹਾਲਾਤ ਕੀ ਹੈ? ਹੁਣ ਹਾਲਾਤ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਔਰ ਨਿਤੀਸ਼ ਕੁਮਾਰ ਦਾ ਗੱਠਜੋੜ ਫੇਰ ਹੈ ਤੇ ਐਤਕੀ ਕਹਿੰਦੇ ਵੀ ਨਿਤੀਸ਼ ਕੁਮਾਰ ਲਗਭਗ ਉਹੀ ਭੂਮਿਕਾ ਨਿਭਾਉਣ ਜਾ ਰਿਹਾ ਹੈ ਜਿਹੜੀ ਭੂਮਿਕਾ ਚਿਰਾਗ ਪਾਸਵਾਨ ਨੇ ਨਿਭਾਈ ਸੀ।
ਹੂੰ ਹੂੰ ਜੀ
ਭਾਵ ਗੱਠਜੋੜ ਉਹਦਾ ਭਾਰਤੀ ਜਨਤਾ ਪਾਰਟੀ ਦਾ ਹੈ ਤੇ ਅਖਟ ਮੱਕਾ ਉਹਦਾ ਆਪਦੇ ਭਤੀਜੇ ਨਾਲ ਤੇਜਸਵੀ ਯਾਦਵ ਨਾਲ ਹੈ।
ਹੂੰ ਹੂੰ ਜੀ ਜੀ
ਮੈਂ ਇੱਕ ਸੀਨੀਅਰ ਜਰਨਲਿਸਟ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਵੀ ਜਦੋਂ ਸ਼ੁਰੂ ਦੇ ਵਿੱਚ ਨਿਤੀਸ਼ ਕੁਮਾਰ ਛੱਡ ਕੇ ਇੰਡੀਆ ਨੂੰ ਭਾਰਤੀ ਜਨਤਾ ਪਾਰਟੀ ਜਾਂ ਐਨਡੀਏ ਦੇ ਨਾਲ ਗਿਆ ਹੈ, ਉਦੋਂ ਇਹ ਮੰਨਿਆ ਜਾਂਦਾ ਸੀ ਕਿ ਇਹ ਬਹੁਤ ਵੱਡੀ ਗੱਦਾਰੀ ਕਰ ਗਏ।
ਹੂੰ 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 ਹੂੰ
ਲੇਕਿਨ ਕਹਿੰਦੇ ਵੀ ਜਿਹੜੀ ਬਿਹਾਰ ਦੀ ਰਾਜਨੀਤੀ ਹੈ ਉਹਦਾ ਚਾਣਕੀਆ ਲਾਲੂ ਪ੍ਰਸਾਦ ਯਾਦਵ ਨੂੰ ਸਮਝਿਆ ਜਾਂਦਾ ਹੈ।
ਜੀ ਜੀ
ਉਹ ਕਹਿੰਦੇ ਅਸਲ ਦੇ ਵਿੱਚ ਲਾਲੂ ਪ੍ਰਸਾਦ ਯਾਦਵ ਦੀ ਹੀ ਇੱਕ ਖੇਡ ਸੀ, ਉਹਦੀ ਇੱਕ ਵਿਉਂਤਬੰਦੀ ਸੀ, ਉਹਦੀ ਯੋਜਨਾਬੰਦੀ ਸੀ ਕਿ ਨਿਤੀਸ਼ ਕੁਮਾਰ ਨੂੰ ਧੱਕ ਦਿੱਤਾ ਜਾਵੇ ਉਧਰਲੇ ਪਾਸੇ, ਨਰਿੰਦਰ ਮੋਦੀ ਵਾਲੇ ਪਾਸੇ, ਉਹ ਜਾ ਕੇ ਉੱਥੇ ਕੰਮ ਕਰਨ, ਉੱਥੋਂ ਸੀਟਾਂ ਜਿੱਤਣ ਤੇ ਜੋ ਕੁਝ ਚਿਰਾਗ ਪਾਸਵਾਨ ਦੇ ਦੌਰ ਦੇ ਵਿੱਚ ਹੋਇਆ ਸੀ ਉਹੀ ਕੁਝ ਉਹ ਭਾਰਤੀ ਜਨਤਾ ਪਾਰਟੀ ਨਾਲ ਕਰਨ।
ਜੀ ਹੂੰ ਹੂੰ ਜੀ
ਕਿਉਂਕਿ ਕਹਿੰਦੇ ਵੀ ਇਹ ਨਹੀਂ ਸੀ ਚਾਹੁੰਦਾ ਜਿਹੜਾ ਲਾਲੂ ਪ੍ਰਸਾਦ ਯਾਦਵ ਹੈ ਕਿ ਭਾਰਤੀ ਜਨਤਾ ਪਾਰਟੀ ਬਹੁਤੀਆਂ ਸੀਟਾਂ ਤੇ ਚੋਣ ਲੜੇ।
ਹੂੰ ਹੂੰ
ਅਗਰ ਉਹ ਬਹੁਤੀਆਂ ਸੀਟਾਂ ਤੇ ਚੋਣ ਲੜਦੀ ਤੇ ਹਿੰਦੂਤਵ ਦੇ ਮੁੱਦੇ ਨੂੰ ਉਭਾਰ ਕੇ ਉਹ ਉੱਥੇ ਨੰਬਰ ਇੱਕ ਤੇ ਆ ਸਕਦੀ ਸੀ।
ਜੀ ਜੀ
ਇਹ ਹੁਣ ਕਿਉਂਕਿ ਨਿਤੀਸ਼ ਕੁਮਾਰ ਨਾਲ ਗੱਠਜੋੜ ਹੋ ਗਿਆ, ਸੀਟਾਂ ਦੀ ਗਿਣਤੀ ਘਟ ਗਈ।
ਹੂੰ ਹੂੰ
ਜਦੋਂ ਸੀਟਾਂ ਦੀ ਗਿਣਤੀ ਘਟ ਗਈ, ਜਿੰਨੀਆਂ ਸੀਟਾਂ ਲੜ ਰਹੀਆਂ ਜਿੱਤਣੀਆਂ ਤਾਂ ਉਹਦੇ ਵਿੱਚੋਂ ਹੀ ਹੈ ਕਿ ਉਹਨਾਂ ਦੀ ਜਿਹੜੀ ਸ਼ਕਤੀ ਹੈ, ਜਿਹੜੀ ਸ਼ਕਤੀ ਨੂੰ ਸੀਮਿਤ ਕੀਤਾ ਜਾਵੇ ਤੇ ਲੋੜ ਪੈਣ ਤੇ ਇੰਡੀਆ ਨੂੰ ਮਦਦ ਦੇ ਦੇਵੇ ਜਾਂ ਉਹਦੀ ਹਮਾਇਤ ਕਰ ਦੇਵੇ ਨਿਤੀਸ਼ ਕੁਮਾਰ।
ਹੂੰ ਹੂੰ ਜੀ ਜੀ
ਇਹ ਕੁਝ ਉੱਥੇ ਹੋ ਰਿਹਾ ਹੈ। ਰਾਜਸਥਾਨ ਦੀ ਸਥਿਤੀ ਆਪਾਂ ਦੇਖ ਰਹੇ ਹਾਂ ਤੇ ਰਾਜਸਥਾਨ ਦੇ ਵਿੱਚੋਂ ਬੜੀਆਂ ਖਬਰਾਂ ਆ ਰਹੀਆਂ।
ਹੂੰ ਹੂੰ
ਰਾਜਸਥਾਨ ਦੇ ਵਿੱਚੋਂ ਇਹ ਖਬਰਾਂ ਆ ਰਹੀਆਂ ਕਿਉਂਕਿ ਆਮ ਤੌਰ ਤੇ ਆਪਾਂ ਨੂੰ ਪਤਾ ਕਿ ਰਾਜਸਥਾਨ ਦੇ ਵਿੱਚ ਪਿਛਲੀ ਸਰਕਾਰ ਦੌਰਾਨ ਅਸ਼ੋਕ ਗਹਿਲੋਤ ਨੇ ਆਮ ਲੋਕਾਂ ਨੂੰ ਬਹੁਤ ਸਾਰੀਆਂ ਫੈਸਿਲਿਟੀ ਦਿੱਤੀਆਂ ਸੀ।
ਜੀ ਜੀ
ਆਯੁਸ਼ਮਾਨ ਕਾਰਡ ਜਿਹੜਾ ਬਣਾਇਆ ਜਾਂਦਾ ਹੈ, ਉਹਦੇ ਤਹਿਤ ਪੰਜਾਬ 'ਚ ਆਪਾਂ ਦੇਖੀਏ ਤਾਂ ਪੰਜ ਲੱਖ ਰੁਪਏ ਦਾ ਬੰਦਾ ਇਲਾਜ ਕਰਾ ਸਕਦਾ ਹੈ, ਜਿਹੜਾ ਫ੍ਰੀ ਇਲਾਜ ਹੈ ਸਰਕਾਰੀ ਹਸਪਤਾਲਾਂ 'ਚ, ਕੁਛ ਜਿਹੜੇ ਪੈਨਲ ਤੇ ਹਸਪਤਾਲ ਹੈ।
ਹੂੰ ਹੂੰ ਜੀ
ਲੇਕਿਨ ਅਸ਼ੋਕ ਗਹਿਲੋਤ ਨੇ ਆਪਣੀ ਆਪਣੀ ਸਟੇਟ ਦੇ ਵਿੱਚ ਇਹ ਰਕਮ ਵਧਾ ਕੇ ਪੱਚੀ ਲੱਖ ਰੁਪਏ ਕਰਤੀ ਸੀ। ਤੇ ਚੰਦੀ ਸਾਹਿਬ, ਮੈਨੂੰ ਬੜੀ ਹੈਰਾਨੀ ਹੋਈ ਜਦੋਂ ਇਹ ਜਾਣਕਾਰੀ ਮਿਲੀ।
ਹੂੰ ਹੂੰ
ਕਿ ਅਗਰ, ਕਿਉਂਕਿ ਆਪਾਂ ਜਾਣਦੇ ਹਾਂ ਕਿ ਦੂਰ ਦੁਰਾਡੇ ਪਿੰਡ ਹੈ ਰਾਜਸਥਾਨ ਦੇ ਵਿੱਚ, ਸੜਕਾਂ ਸੁੜਕਾਂ ਤਾਂ ਹੈਗੀਆਂ ਲੇਕਿਨ ਉੱਥੇ ਬਹੁਤੇ ਹਸਪਤਾਲ ਪਿੰਡਾਂ ਦੇ ਵਿੱਚ ਹੈ ਨਹੀਂ। ਅਗਰ ਕੋਈ ਪ੍ਰੈਗਨੈਂਟ ਬੀਬੀ ਹੈ, ਡਿਲੀਵਰੀ ਹੋਣੀ ਹੈ ਔਰ ਡਿਲੀਵਰੀ ਦੇ ਲਈ ਉਹਨੂੰ ਹਸਪੀਟਲ ਜਾਣ ਦੀ ਲੋੜ ਹੈ, ਤਾਂ ਪਿੰਡ ਦੇ ਵਿੱਚ ਜਿਸ ਕਿਸੇ ਕੋਲੇ ਵੀ ਗੱਡੀ ਹੈਗੀ ਹੈ ਉਹਦੀ ਗੱਡੀ ਜਿਹੜੀ ਲਈ ਜਾ ਸਕਦੀ ਹੈ। ਉਹ ਗੱਡੀ ਦੇ ਉੱਤੇ ਪੇਸ਼ੈਂਟ ਨੂੰ ਜਿਹੜਾ ਲੱਦ ਕੇ ਤੇ ਉਹਨੇ ਹਸਪੀਟਲ ਲੈ ਜਾਣਾ, ਇੱਕ ਪਾਸੇ ਪੇਸ਼ੈਂਟ ਨੂੰ ਐਡਮਿਟ ਕਰਨਾ ਸ਼ੁਰੂ ਕਰ ਦੇਣਾ ਤੇ ਦੂਜੇ ਪਾਸੇ ਜਿਹੜਾ ਗੱਡੀ ਦਾ ਮਾਲਕ ਹੈ ਉਹਦਾ ਨਾਂ ਪੁੱਛ ਕੇ, ਪਿੰਡ ਪੁੱਛ ਕੇ, ਉਹਦਾ ਡਿਸਟੈਂਸ ਉੱਥੇ ਡਾਟਾ ਉਹਨਾਂ ਦੇ ਕੋਲੇ ਪਿਆ ਦੇਖ ਲੈਣਾ, ਉਹਨੂੰ ਪੇਮੈਂਟ ਕਰ ਦੇਣੀ ਹੈ ਪੰਜ ਛੇ ਰੁਪਏ ਕਿਲੋਮੀਟਰ ਦੇ ਲਿਹਾਜ਼ ਦੇ ਨਾਲ, ਤਾਂ ਕਿ ਕੋਈ ਬੰਦਾ ਇਲਾਜ ਤੋਂ ਬਗੈਰ ਨਾ ਬਣੇ। ਇਹੋ ਜਿਹੀਆਂ ਫੈਸਿਲਿਟੀ ਉਹਨੇ ਪ੍ਰੋਵਾਈਡ ਕੀਤੀਆਂ ਹੋਈਆਂ। ਚਲੋ ਉਹਨਾਂ ਦੀ ਆਪਸੀ ਜਿਹੜੀ ਕਾਂਗਰਸ ਪਾਰਟੀ ਦੀ ਅੰਦਰਲੀ ਗੁੱਟਬਾਜ਼ੀ ਸੀ ਉਹਦੇ ਚੱਲਦਿਆਂ ਉਹਨਾਂ ਨੂੰ ਸਫਲਤਾ ਨਹੀਂ ਮਿਲੀ। ਭਾਰਤੀ ਜਨਤਾ ਪਾਰਟੀ ਉੱਥੇ ਆਪਣੀ ਸਰਕਾਰ ਬਣਾਉਣ 'ਚ ਕਾਮਯਾਬ ਹੋ ਗਈ ਹੈ, ਲੇਕਿਨ ਇਸ ਵੇਲੇ ਉੱਥੇ ਕਹਿੰਦੇ ਉੱਥੇ ਵੀ ਖੇਲਾ ਹੋ ਗਿਆ। ਗੰਗਾਨਗਰ ਦੀ ਸੀਟ ਜਿਹੜੀ ਉਹ ਕਹਿੰਦੇ ਕਾਂਗਰਸ ਪਾਰਟੀ ਨੂੰ ਜਾ ਰਹੀ ਹੈ। ਅਰਜੁਨ ਮੇਘਵਾਲ ਜਿਹੜੇ ਕਾਨੂੰਨ ਮੰਤਰੀ ਹੈ ਸਾਡੇ ਨਰਿੰਦਰ ਮੋਦੀ ਸਾਹਿਬ ਦੇ, ਉਹਨਾਂ ਦੀ ਜਿਹੜੀ ਸੀਟ ਹੈ ਉਹ ਫਸੀ ਹੋਈ ਹੈ। ਸੇਮ ਪੋਜੀਸ਼ਨ ਆਪਾਂ ਦੇਖੀਏ ਤਾਂ ਜਿਹੜਾ ਪੱਛਮੀ ਉੱਤਰ ਪ੍ਰਦੇਸ਼ ਹੈ ਉੱਥੇ ਵੀ ਚੋਣਾਂ ਹੋ ਰਹੀਆਂ, ਭਾਵੇਂ ਉੱਥੇ ਚੌਧਰੀ ਚਰਨ ਸਿੰਘ ਦੇ ਪੋਤਰੇ ਜਯੰਤ ਚੌਧਰੀ ਨੂੰ ਇਹਨਾਂ ਨੇ ਧੂਕ ਘੜੀਸ ਕੇ ਆਪਣੇ ਨਾਲ ਲਾ ਲਿਆ ਸੀ ਬੀਜੇਪੀ ਵਾਲਿਆਂ ਨੇ, ਉਹ ਐਨਡੀ ਦਾ ਹਿੱਸਾ ਬਣ ਗਏ ਸੀ। ਲੇਕਿਨ ਇਹ ਦੋ ਸਟੇਟਾਂ ਹੈ, ਮੱਧਿਆ ਪ੍ਰਦੇਸ਼ ਤੇ ਰਾਜਸਥਾਨ, ਸੌਰੀ ਜਿਹੜੀ ਉੱਤਰ ਪ੍ਰਦੇਸ਼ ਤੇ ਰਾਜਸਥਾਨ, ਇੱਥੇ ਜਿਹੜਾ ਹੈਗਾ ਇੱਕ ਹੋਰ ਖੇਲਾ ਹੋ ਰਿਹਾ। ਉਹਦਾ ਕਾਰਨ ਇਹ ਹੈ ਕਿ ਗੁਜਰਾਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਇੱਕ ਲੀਡਰ ਨੇ ਇਹ ਬਿਆਨ ਦੇ ਦਿੱਤਾ ਸੀ ਰਾਜਪੂਤਾਂ ਕਿਸੇ ਦਲਿਤ ਕਿਸੇ ਦਲਿਤ ਭਾਈਚਾਰੇ ਨਾਲ ਜਾਂ ਕਿਸੇ ਪਛੜੀ ਸ਼੍ਰੇਣੀ ਨਾਲ ਸੰਬੰਧ ਰੱਖਦਾ ਹੈ, ਉਹ ਕਹਿੰਦਾ ਵੀ ਜਿਹੜੇ ਰਾਜਪੂਤ ਲੋਕ ਹੈ, ਰਾਜਪੂਤ ਲੋਕ ਮੁਗਲਾਂ ਦੇ ਨਾਲ ਅੰਡਰਸਟੈਂਡਿੰਗ ਨਾਲ ਚੱਲਦੇ ਸੀ, ਇਹ ਮੁਗਲਾਂ ਨਾਲ ਲੜ ਵੀ ਪੈਂਦੇ ਸੀ ਲੇਕਿਨ ਆਪਣੀਆਂ ਧੀਆਂ ਭੈਣਾਂ ਮੁਗਲਾਂ ਨਾਲ ਵਿਆਹ ਵੀ ਦਿੰਦੇ ਸੀ। ਤੇ ਜਿਹੜੇ ਸਾਡੇ ਦਲਿਤ ਲੋਕ ਹੈ, ਦਲਿਤ ਲੋਕ ਤੇ ਪਛੜੇ ਲੋਕ ਹੈ ਜਿਹੜੇ, ਇਹ ਲੜਦੇ ਰਹੇ ਹੈ ਡਟ ਕੇ ਉਹਨਾਂ ਦੇ ਖਿਲਾਫ, ਉਦੋਂ ਵੀ ਲੜਦੇ ਸੀ ਤੇ ਅੱਜ ਵੀ ਲੜਦੇ ਸੀ। ਮਤਲਬ ਰਾਜਪੂਤਾਂ ਨੂੰ ਉਹਨਾਂ ਨੇ ਛੁਟਾਇਆ। ਨਤੀਜਾ ਹੁਣ ਇਹ ਹੋਇਆ ਕਿ ਗੁਜਰਾਤ ਤੋਂ ਲੈ ਕੇ ਰਾਜਸਥਾਨ ਔਰ ਉੱਤਰ ਪ੍ਰਦੇਸ਼ ਤੱਕ ਜਿਹੜੇ ਰਾਜਪੂਤ ਲੋਕ ਹੈ ਉਹ ਬੜੇ ਭਾਰਤੀ ਜਨਤਾ ਪਾਰਟੀ ਤੋਂ ਅੰਬੇ ਹੋਏ ਹੈ। ਉਹ ਮੰਗ ਕਰਦੇ ਕਿ ਉਸ ਲੀਡਰ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਲੇਕਿਨ ਕਾਰਵਾਈ ਨਹੀਂ ਹੋ ਰਹੀ। ਔਰ ਉੱਥੇ ਜਿਹੜੀਆਂ ਬਹੁਤ ਵੱਡੀਆਂ ਵੱਡੀਆਂ ਪੰਚਾਇਤਾਂ ਹੋ ਰਹੀਆਂ ਜੀ, ਲੱਖਾਂ ਦੀਆਂ ਪੰਚਾਇਤਾਂ ਹੋ ਰਹੀਆਂ, ਔਰ ਉਹਨਾਂ ਪੰਚਾਇਤਾਂ ਦਾ ਅਸਰ ਇਹ ਹੈ ਕਿ ਉਹਨਾਂ ਦੀ ਇੱਕ ਰਵਾਇਤ ਹੈ ਕਿ ਲੋਟੇ ਦੇ ਵਿੱਚ ਨਮਕ ਪਾ ਲਓ। ਜਦੋਂ ਲੋਟੇ ਦੇ ਵਿੱਚ ਨਮਕ ਪਾ ਕੇ ਉਹ ਕੋਈ ਸਹੁੰ ਖਾਂਦੇ ਆ, ਕਸਮ ਖਾਂਦੇ ਆ, ਕੋਈ ਪ੍ਰਣ ਕਰਦੇ ਆ, ਤੇ ਫਿਰ ਕਹਿੰਦੇ ਉਹ ਤੋਂ ਹਟਦੇ ਨਹੀਂ। ਔਰ ਰਾਜਪੂਤਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਨਹੀਂ ਪਾਉਣੀ।
ਔਰ ਰਾਜਪੂਤਾਂ ਦਾ ਯੂਪੀ ਦੇ ਵਿੱਚ ਤਾਂ ਇਹ ਚੱਲ ਰਿਹਾ, ਕਹਿੰਦੇ ਉੱਥੇ ਨਾਰਾ ਇਹ ਚੱਲ ਰਿਹਾ ਹੈ ਕਿ ਜਿਹੜਾ ਜੋਗੀ ਅਦਿੱਤਿਆਨਾਥ ਹੈ, ਅਗਰ ਨਰਿੰਦਰ ਮੋਦੀ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਗਿਆ ਤਾਂ ਜੋਗੀ ਅਦਿੱਤਿਆਨਾਥ ਮੁੱਖ ਮੰਤਰੀ ਨਹੀਂ ਰਹਿਣਾ, ਕਿਉਂਕਿ ਜੋਗੀ ਅਦਿੱਤਿਆਨਾਥ ਜਿਹੜਾ ਹੈਗਾ ਉਹ ਰਾਜਪੂਤ ਭਾਈਚਾਰੇ ਦੇ ਵਿੱਚੋਂ ਆਉਂਦਾ ਹੈ। ਇਸ ਕਿਸਮ ਦੇ ਹਾਲਾਤ ਬਣੇ ਵੀ ਹੈ। ਖੈਰ, ਇਹ ਤਾਂ ਗੱਲ ਨਿਰਭਰ ਹੈ ਜਦੋਂ ਈਵੀਐਮਸ ਖੁੱਲਣਗੀਆਂ, ਰਿਜ਼ਲਟ ਕੀ ਆਉਂਦਾ ਉਸ ਵੇਲੇ। ਲੇਕਿਨ ਜੋ ਜਿਹੜੀ ਕਿ ਪਹਿਲੀਆਂ ਖਬਰਾਂ ਆ ਰਹੀਆਂ, ਉਹਨਾਂ ਖਬਰਾਂ ਤੋਂ ਇਉਂ ਲੱਗ ਰਿਹਾ ਕਿ ਘਬਰਾਹਟ ਹੈ। ਔਰ ਇੱਥੋਂ ਤੱਕ ਪਤਾ ਲੱਗਿਆ ਕਿ ਨਰਿੰਦਰ ਮੋਦੀ ਸਾਹਿਬ ਦਿੱਲੀ ਨੂੰ ਛੱਡ ਕੇ ਮਹਾਰਾਸ਼ਟਰ ਪਹੁੰਚ ਗਏ ਹੈ, ਰਾਜ ਭਵਨ ਦੇ ਵਿੱਚ ਉਹ ਕਿਆਮ ਕਰ ਰਹੇ ਹੈ। ਮਹਾਰਾਸ਼ਟਰ ਨੂੰ ਲੈ ਕੇ ਉਹ ਬਹੁਤ ਚਿੰਤਤ ਹੈ ਕਿ ਕਿਸੇ ਨਾ ਕਿਸੇ ਤਰੀਕੇ ਜਿਹੜੀ ਹੈ ਇੱਥੋਂ ਸੀਟਾਂ ਵੱਧ ਹਾਸਲ ਕੀਤੀਆਂ ਜਾਣ ਤਾਂ ਕਿ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਇਆ ਜਾ ਸਕੇ। ਲੇਕਿਨ ਜੋ ਹੁਣ ਇੱਕ ਸੌ ਦੋ ਸੀਟਾਂ ਦੇ ਰੁਝਾਨ ਤਾਂ ਨਹੀਂ ਕਹਿ ਸਕਦੇ ਆਪਾਂ, ਜਿਹੜੀ ਪੋਲਿੰਗ ਹੋਈ ਹੈ ਤੇ ਪੋਲਿੰਗ ਤੇ ਬਾਹਰ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਹੈ, ਉਹਨੂੰ ਜਿੰਨਾ ਕੁ ਉੱਥੋਂ ਦੇ ਪੱਤਰਕਾਰਾਂ ਨੇ, ਮੀਡੀਆ ਨੇ ਨੋਟ ਕੀਤਾ, ਉਹਦੇ ਮੁਤਾਬਕ ਨਰਿੰਦਰ ਮੋਦੀ ਲਈ ਹਾਲਾਤ ਕੋਈ ਬਹੁਤੇ ਚੰਗੇ ਨਹੀਂ। ਮੈਨੂੰ ਬੜੀ ਹੈਰਾਨੀ ਹੋਈ ਜਦੋਂ ਇੱਕ ਜਰਨਲਿਸਟ ਜਿਹੜਾ ਡਾਟੇ ਦਾ ਬੜਾ ਮਾਹਰ ਹੈ, ਉਹਨੇ ਕਹਿ ਦਿੱਤਾ ਜੀ ਵੀ ਦੋ ਸੌ ਬਹੱਤਰ ਤਾਂ ਛੱਡੋ, ਚਾਰ ਸੌ ਤੋਂ ਉੱਪਰ ਵਾਲੀ ਗੱਲ ਕਰਦੇ ਆ, ਇਹ ਤਾਂ ਢਾਈ ਸੌ ਸੀਟਾਂ ਵੀ ਆਉਂਦੀਆਂ ਨਹੀਂ ਲੱਗਦੀਆਂ। ਜੇ ਢਾਈ ਸੌ ਸੀਟਾਂ ਨਾ ਨਹੀਂ ਆਉਂਦੀਆਂ ਤਾਂ ਫਿਰ ਤੁਸੀਂ ਦੇਖੋ ਵੀ ਮੁਲਕ ਦੇ ਵਿੱਚ ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੀ ਸਥਿਤੀ ਕੀ ਹੋਊਗੀ। ਜੀ ਚੰਦੀ ਸਾਹਿਬ।
ਹਾਂ, ਬਿਲਕੁਲ।